ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਕੱਲੀ ਕੱਲੀ ਡਿਟੇਲ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਾ ਜੀ, ਪਿੰਡ ਕੁੱਸਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਜ਼ਿਲ੍ਹਾ ਨੇੜੇ ਪਿੰਡ ਬਾਈ?
ਨੇੜੇ ਇਧਰੋਂ ਮੇਨ ਰੋਡ ਤੇ ਬੌਡੇ ਰਹਿ ਗਿਆ ਜੀ, ਪਰਚਾ ਕਰ ਰਹਿ ਗਿਆ ਤੇ।
ਹੂੰ ਮੋਬਾਈਲ ਨੰਬਰ ਬੋਲ।
ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਤੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਈ, ਤੜਕੋਂ ਸੂਈ ਆ ਗਈ ਪੰਜ ਕੁ ਵਜੇ, ਬਸ ਹੁਣ ਬਹਿ ਗਈ, ਜੇਰ ਪੈ ਜੂਗੀ, ਸਮਝ ਲਾ ਵੀ ਪੈਣ ਵਾਲੀ ਕੋਈ ਮਾੜੀ ਮੋਟੀ ਰਹਿ ਗਈ।
ਹੂੰ ਜੇਰ ਤਾਂ ਤੁਰੀ ਵੀ ਆ ਸਾਰੀ ਹਨਾ।
ਹਾਂ, ਬੱਚਾ ਜੀ।
ਤੇ ਬੱਚਾ ਕੀ ਹੈ ਕਰਮ ਵਾਲੀ? ਬੱਚਾ ਦਿੱਤਾ। ਠੀਕ ਆ ਬਾਈ।
ਹਾਂ,
ਤੇ ਬੌਲਾ ਕਿੰਨਾ ਕੱਢਿਆ ਫਿਰ?
ਬੋਲਾ ਵੀਰੇ ਚਾਰ ਕੁ ਕਿਲੋ ਕੱਢਿਆ, ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਦੁੱਧ ਦੇ ਦੂ? ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਤੇ ਜੇਰ ਆ ਜਿਹੜੀ ਤੁਰੀ ਵੀ ਆ, ਬਸ ਪੈ ਜਾਣੀ ਆ।
ਇਹ
ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਚਵਾਈ ਚੁਈ ਕਿਵੇਂ ਆ?
ਚਬਾਈ ਧਾਰਾ ਮਾਰ ਦਿੰਨੇ ਆ ਜੀ,
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ, ਚਵਾਈ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਬਸ ਮੁੱਲ ਉਹ ਜੀ ਕਰਨੇ ਆ ਜੀ ਆਪਾਂ, ਛਿਆਲੀ ਹਜ਼ਾਰ ਦੀ ਦੇਣੀ ਆ ਜੀ।
ਠੀਕ ਹੈ, ਛਿਆਲੀ ਹਜ਼ਾਰ ਦੀ
ਹਾਂ ਦੇਣੀ ਆ, ਮੁੱਲ ਪੰਜਾਹ ਕਰਾ ਲਿਓ, ਬਵੰਜਾ ਕਰਾ ਲਿਓ ਤੁਸੀਂ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਛਿਆਲੀ ਹਜ਼ਾਰ ਦੀ ਬਹਿੜ ਆ ਜਿਹੜੀ ਦੇਣੀ ਹੋਈ ਆ ਬਸ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ। ਧਾਰਾਂ ਜਿਹੜੀਆਂ ਮਾਰ ਕੇ ਦਿਖਾ
ਤੇ ਜੀ ਇੱਧਰ
ਲੈ, ਐਂ ਬਹਿ ਜਾ ਹੈ ਨਿਆਣਾ ਪਾ ਨਾ ਪਾ।
ਬਾਈ।
ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ ਆ ਬਈ, ਚੋਣ ਬੜਾ ਚੰਗਾ।
ਹਾਂ,
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ।
ਇਹ ਮੰਗਾਲੇ ਗਾਰੰਟੀ ਹੈ ਯਾਰ।
ਬਹੁਤ ਠੀਕ ਆ, ਨਾਲਾ ਨੂਣਾ ਫੁੱਲ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਾਂ ਬਈ।
ਹਾਂ,
ਅੱਗੇ ਭਰਾ ਦੋ ਸੂਣ ਵਾਲੀ ਆ,
ਇਹ ਦੂਜਾ ਸੂਆ ਜੀ, ਦੰਦੋਂ ਚਾਰ ਦੰਦ ਆ, ਜਰਸੀ 'ਚ ਪੈ ਜਾਂਦੀ ਆ, ਹਜੇ ਦਸ ਦਿਨ ਪੈਂਡਿੰਗ ਪਏ ਆ, ਦੁੱਧ ਦੇ ਦੂ ਪੱਚੀ ਛੱਬੀ ਕਿਲੋ ਜੀ।
ਕਿੰਨੇ ਦਿਨ ਲੈਂਦੀ ਆ? ਹੂੰ ਕੱਚੀ ਕੱਚੀ ਆ ਹਨਾ, ਦਿਨ ਹਜੇ ਕਰਮ ਵਾਲੀ ਲੈਂਦੀ ਆ।
ਹਾਂ, ਇਹ ਬੰਦਾ ਕੱਲ ਨੂੰ ਕੋਈ ਆਏ ਨਾ ਕਵੇ ਜਦੋਂ ਤਿਆਰ ਹੋ ਗਈ ਮੁੱਲ ਇਹਦਾ ਕੁਝ ਹੋਰ ਹੋਊ ਜੀ।
ਖੋਲ ਦੇ ਬਈ, ਤੋੜ ਕੇ ਦਿਖਾ।
ਹੁਣ ਇਹ ਦੇ ਦਾਂਗੇ ਬਾਹਠ ਹਜ਼ਾਰ ਦੀ।
ਅੱਜ ਦੀ ਘੜੀ ਮੁੱਲ ਦਾ ਬਾਹਠ ਹਜ਼ਾਰ ਆ, ਜਿੱਦੇ ਬੈੜ ਤਿਆਰ ਹੋ ਗਈ ਉੱਦੇ ਮੁੱਲ ਹੋਰੂ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ ਤਿਆਰ।
ਇਹ ਤੁਰਨਾ ਨਹੀਂ ਆਉਂਦਾ, ਖੁੱਲੀ ਆਈ ਹੈ ਨਾ, ਕੱਲ ਹੀ ਲਈ ਆਈ।
ਠੀਕ ਆ।
ਹਾਂ, ਇਹਨੂੰ ਤੁਰਨਾ ਹੀ ਨਹੀਂ ਆਉਂਦਾ।
ਹੂੰ ਠੀਕ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਥਣ ਬਹੁਤ ਚੰਗਾ, ਬਣੂਗੀ ਬਹੁਤ ਯਾਰ ਹਨਾ, ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਨੇ ਕਰਮਾਂ।
ਹੂੰ, ਬਣੂ ਤਾਂ ਬਹੁਤ ਜੀ, ਬਾ ਬਾਹਠ ਦੀ ਦੇਣੂ ਹੀ ਜੀ।
ਮੁੱਲ ਬਾਹਠ ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਚੰਗੀ ਆ ਬੈੜ, ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਕਲਰ ਕੁਲਰ ਚੰਗਾ, ਚਮਕ ਚਮਕ ਫੁੱਲ, ਢਿੱਲਾਂ ਬਹੁਤ ਪਈਆਂ।
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ?
ਬਸ ਇਹ ਤਾਂ ਜੀ ਇੱਕ ਦੋ ਦਿਨ ਹੀ ਕੱਢੂ।
ਤਿਆਰੀਆਂ ਜਾਣ।
ਹਾਂ, ਤਿਆਰੀਆਂ ਜਾਉ, ਠੰਡੀ ਸੀ ਲੈ ਲੈ ਐਂ ਬਹਿ ਜਾ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਦੁੱਧ ਦਿੱਤਾ ਪਿਛਲੇ ਚੌਦਾਂ ਪੰਦਰਾਂ ਕ, ਫੇਰ ਕੀ ਪੰਦਰਾਂ ਸੋਲਾਂ ਕ ਦੇ ਦੂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਢਿੱਲਾਂ ਬਹੁਤ ਪਈਆਂ, ਠੰਡੀ ਫੁੱਲ ਆ। ਬਾਈ ਨੇ ਹੱਥ ਲਾਇਆ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਰਹੀ ਵਿਚਾਰੀ। ਥਣ ਥੁਣ ਬਹੁਤ ਚੰਗਾ, ਕੱਦ ਵੱਡ ਚੰਗਾ, ਚਮਕ ਚਮਕ ਚੰਗੀ ਆ। ਥੋੜੀ ਕ੍ਰਾਸ ਅੰਗ, ਹਾਂ ਥੋੜੀ ਕ੍ਰਾਸ ਅੰਗ ਦੀ ਆ, ਗਰਮੀ ਬਿਲਕੁਲ ਨਹੀਂ ਮੰਨਦੀ।
ਥਾਣ ਥੂਣ ਬਾਹਲਾ ਚੰਗਾ ਲੱਗਿਆ ਜੀ,
ਪੈਂਹਠ ਵੀ ਕਰਮ ਵਾਲੀ ਦੀ ਚੰਗੀ ਹੋਊਗੀ, ਘਰੇ ਰੱਖਣ ਵਾਲੀ ਗਾਂ।
ਘਰੇ ਰੱਖਣ ਵਾਲੀ ਗਾਂ ਇਹ।
ਸਹੀ ਗੱਲ ਆ, ਮੌਸਮ 'ਚ ਵੀ ਕਾਮਯਾਬ।
ਹਾਂ, ਲੈ ਐਂ ਬਹਿ ਜਾ, ਕੋਈ ਬੰਦਾ ਕਵੇ ਨਾ ਬਈ ਹਾਂ ਗੱਭਣਾ ਜਾਂ ਆਏ ਆ।
ਹੂੰ ਹੂੰ ਲੈ ਜਿਵੇਂ ਮਰਜ਼ੀ ਬੈਠ ਥਣ ਥਣ ਬੜਾ ਕਮਾਲ ਦਾ ਯਾਰ।
ਲੈ ਲੈ ਇਹ ਵੀ ਚਾਹੇ ਸਿੱਧੀ ਮੰਗਾਲੇ ਬੰਦਾ, ਥਣਾ ਦੀ ਗਾਰੰਟੀ।
ਹਾਂ, ਤੇ ਕੀ ਮੁੱਲ ਆ ਫਿਰ ਇਹਦਾ?
ਹਾਂ ਬਾਈ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ, ਮਾਨ ਤਾਨ ਕਰ ਦਾਂਗੇ ਜੀ।
ਮਾਨ ਤਾਨ ਹੋ ਜੂ। ਅੜਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਫੇਸ ਫੂਸ ਚੰਗਾ, ਪੂਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਕਰਨ ਵਾਲਾ। ਅੱਗੇ ਬਈ ਚਾਰ ਨੰਬਰ ਸੂਈ ਵੀ, ਕਿਹੜਾ ਸੂਆ,
ਇਹ ਸੂਈ ਵੀ ਆ ਬਾਈ, ਇਹ ਪਹਿਲਣ ਆ ਬਾਈ, ਦੋ ਦੰਦ ਬੱਚੀ ਆ।
ਕਦੋਂ ਸੂਈ ਆ,
ਇਹਨੂੰ ਸੂਈ ਨੂੰ ਅੱਜ ਹੋ ਗਿਆ ਤੀਜਾ ਦਿਨ।
ਬੱਚਾ ਕੀ ਹੈ ਵੀਰੇ?
ਬੱਚਾ ਬੱਚੀ ਆ ਜੀ, ਪਤਾ ਨਹੀਂ ਕਿਹੜੇ ਟੀਕੇ ਦੀ ਆ, ਸੈਕਸਡ ਆ।
ਬੱਚੀ ਚੰਗੀ।
ਜੇ ਬੰਦਾ ਸੌਦਾ ਕਰਦਾ ਛੇ ਪੰਜ ਹਜ਼ਾਰ ਦੀ ਬੱਚੀ ਰੱਖ ਲਾਂਗੇ।
ਓਕੇ, ਬੱਚੀ ਬਹੁਤ ਚੰਗੀ ਹੈ ਯਾਰ।
ਹਾਂ ਹਾਂ, ਪਰ ਮੈਨੂੰ ਪਤਾ ਨਹੀਂ ਟੀਕਾ ਮੈਂ ਭੁੱਲ ਗਿਆ।
ਹਾਂ ਹੂੰ ਠੀਕ ਆ।
ਤੇ ਹੁਣ ਜਿਹੜਾ ਦੁੱਧ ਹੋਊਗਾ ਉੱਨੀ ਕਿਲੋ ਦੁੱਧ ਉਹ ਵੀਹ ਉੱਨੀ ਕਹਿ ਕੇ ਦੇਣਾ ਜੀ, ਨੈਟ ਤਿਆਰ, ਜਿਹੜਾ ਦੋ ਟਾਈਮ ਬੰਦਾ।
ਹੂੰ ਨੈਟ ਤਿਆਰ ਪੰਜ ਦੋ ਚੱਕ ਬਾਈ, ਪੰਜ ਦੋ ਟਾਈਮ ਚੋਲ, ਉੱਨੀ ਲੀਟਰ ਦੁੱਧ ਕੰਡੇ ਵਾਲਾ ਤਿਆਰ ਆ।
ਹਾਂ, ਦੋ ਦੰਦ ਆ, ਦੰਦ ਵੀ ਪੱਟ ਕੇ ਦਿਖਾ ਦਿੰਨੇ ਆ।
ਵੀਹ ਲੀਟਰ ਬਾਈ ਕਹਿੰਦਾ ਉਹ ਤਾਂ ਹੈਗਾ, ਪਰ ਉੱਨੀ ਲੀਟਰ ਮੰਨ ਲਓ ਬਾਈ। ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ ਬਾਈ, ਤੋਰਾ ਤਾਰਾ ਚੰਗਾ, ਬਹਿ ਡਾਂਗਾ, ਪਹਿਲਾ ਸੂਆ ਤੇ ਕੱਦ ਵੱਡ ਚੰਗਾ।
ਚੌਵੀ ਪੱਚੀ ਲੀਟਰ ਦੁੱਧ ਦੇ ਦੂ ਬੈੜ। ਲੈ ਐਂ ਵੀ ਨਹੀਂ, ਲੈ ਜਿਵੇਂ ਮਰਜੀ ਲੱਭਿਆ ਜਾ।
ਹੂੰ ਕਿਆ ਬਾਤ ਆ, ਠੰਡੀ ਹੂੰ ਸਹੀ ਗੱਲ।
ਹਜੇ ਕਿਹੜੇ ਬੱਜੇ ਬੈੜ ਨੇ, ਆਪ ਤੁਰਿਆ ਨਹੀਂ ਜਾਣਾ ਬਈ ਯਾਰ।
ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਕੁਆਲਿਟੀ ਦੀ ਬਈ।
ਬੱਚੀ ਤੈਨੂੰ ਕਹਿ ਬਈ ਯਾਰ ਸੌਦਾ ਕਰ ਲੈ ਕੋਈ ਪੰਜ ਹਜ਼ਾਰ ਦੀ ਰੱਖ ਲੂ।
ਹੂੰ
ਉਹ ਵੀ ਆਪਾਂ ਉਹ ਬੰਦਿਆਂ ਨੇ ਕਿਹਾ ਜਿਨ੍ਹਾਂ ਤੋਂ ਲਈ ਆ।
ਠੀਕ ਆ, ਠੀਕ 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 ਠੀਕ।
ਹਾਂ,
ਮੁੱਲ ਕੀ ਆ ਫਿਰ ਇਹਦਾ?
ਮੁੱਲ ਯਾਰ ਬਾਈ ਜੇ ਉਸ ਹਿਸਾਬ ਨਾਲ ਸਿਆਲ ਹੁੰਦੇ ਤਾਂ ਬੈੜ ਵੀ ਆਪਾਂ ਨੂੰ ਪਤਾ ਕਿੰਨੇ ਦੀ ਸੀ। ਹੁਣ ਪਝੱਤਰ ਹਜ਼ਾਰ ਮੁੱਲ ਆ, ਬਹੱਤਰ ਦੀ ਦਵਾਂਗੇ।
ਹੂੰ ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਿਆਂਗੇ।
ਦੁੱਧ ਬੰਦਾ ਦੋ ਟਾਈਮ ਚੋਲੇ, ਇਹਦੀਆਂ ਵੀ ਧਾਰਾਂ ਮਾਰ ਦਿੰਨੇ ਆ ਮਾੜਾ ਜਿਹਾ।
ਮਾਰ ਦੇ ਬਾਈ ਧਾਰਾਂ, ਕੋਈ ਚੱਕਰ ਨੀ।
ਨਿਆਣਾ ਚੱਕੇ
ਨਿਆਣਾ ਫੜਾ ਦੇ ਬਾਈ। ਲੈ ਬਾਈ ਧਾਰਾਂ ਮਾਰ ਕੇ ਦਿਖਾਉਂਦੇ, ਨਿਆਣਾ ਬਾਈ ਪਾਉਂਦਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਨਿਆਣਾ ਪਾਲਾ, ਕਿਹਾ ਕਰਮ ਵਾਲੀ ਨੇ ਕੁਛ ਨਹੀਂ। ਥਣ ਥੁਣ ਵੀ ਪਸਮਾ ਕਰਕੇ ਵਧੀਆ ਘਟ ਜਾਂਦੀ ਹੋ ਥਣ।
ਲਗਾ ਕੱਢਦੀ ਆ ਬਾਈ ਯਾਰ।
ਹੂੰ
ਕੋਈ ਬੰਦਾ ਮੈਂ ਆਪਣਾ ਆਪਣੇ ਘਰੇ ਦੋ ਕੇ ਲੈ ਕੇ ਜਾ।
ਹੂੰ ਚੋਣ ਬੜਾ ਚੰਗਾ ਯਾਰ ਹਨਾ। ਲੈ ਬਈ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਯਾਰ ਹਨਾ।
ਕਿਉਂ ਬਾਈ
ਲੈ ਬਈ ਮਗਰਲੇ ਥਣਾਂ 'ਚ ਵੀ ਧਾਰਾਂ ਮਾਰ ਦਿੰਦੇ ਆ।
ਤੈਨੂੰ ਕਹਿਦਾ ਬਾਈ
ਕਿਆ ਬਾਤ ਆ, ਚੋਣ ਬੜਾ ਚੰਗਾ ਬਈ, ਚਵਾਈ ਚਵਾਈ ਨੰਬਰ ਵਨ ਆ, ਦੁੱਧ ਵੀ ਚੰਗਾ ਦੱਸਿਆ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਕੁਆਲਿਟੀ ਦੀ ਬਈ। ਨਗ ਭਰਾ ਕੋਲੇ ਚਾਰ, ਸਹੀ ਗੱਲ ਆ ਬਈ।
ਗਾਂ ਜੀ ਸਹੀ ਮੈਨੇ ਤਾਂ। ਹਾਂ, ਜਿਹੜਾ ਬੰਦਾ ਪਾਰਖੂ ਹੋਇਆ ਉਹ ਬੱਚੀ ਛੱਡ ਕੇ ਨਹੀਂ ਜਾਂਦਾ।
ਹਾਂ, ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।